ਜਿਵੇਂ ਹੁਣ ਤੁਹਾਨੂੰ ਪਤਾ ਹੀ ਆ ਹਨਾ ਬਈ, ਝੋਨੇ ਦਾ ਟਾਈਮ ਚੱਲਦਾ, ਸਾਰਿਆਂ ਦੇ ਖੇਤਾਂ 'ਚ ਭਈਏ ਆਏ ਬੈਠੇ ਨੇ। ਤੇ ਇਹ ਰੋਟੀਆਂ ਲਾਹ ਰਿਹਾ ਸੀ ਇਹਨਾਂ ਦਾ ਲਾਂਗਰੀਆ। ਇਹਨੂੰ ਦੇਖ ਕੇ ਮੈਂ ਹੈਰਾਨ ਹੋ ਗਿਆ ਹਨਾ ਵੀ ਘਰੇ ਆਪਣੀਆਂ ਬੁੜੀਆਂ ਤੋਂ ਇੱਕ ਇੱਕ ਤਵੇ ਤੇ ਰੋਟੀ ਮਸਾਂ ਲਹਿੰਦੀ ਹੈਗੀ। ਭਈਏ ਕਾਮਯਾਬ ਕਿਉਂ ਨੇ? ਆਪਾਂ ਕਹਿੰਦੇ ਆ ਵੀ ਇੱਧਰ ਆ ਕੇ ਹਨਾ ਕਮਾਈ ਕਰਕੇ ਜਾਂਦੇ ਨੇ, ਜਿਹਨੇ ਕਰਨਾ ਹੁੰਦਾ ਹਨਾ। ਦੋ ਦੋ ਤਾਂ ਤਵੇ 'ਚ ਲਾ ਰਿਹਾ ਹੈਗਾ ਤੇ 28-29 ਇਹ ਬੰਦੇ ਨੇ, 28-29 ਬੰਦਿਆਂ ਦੀ ਰੋਟੀ ਘੰਟੇ 'ਚ ਲਾਹ ਕੇ ਮਾਰਦਾ। ਇੰਨੀਆਂ ਰੋਟੀਆਂ ਜਿਹੜੀਆਂ ਇਹਨੇ ਲਾਹੀਆਂ ਪਈਆਂ ਨੇ ਨਾ, ਇਹਨੇ 10-15 ਕੁ ਮਿੰਟਾਂ 'ਚ ਲਾਹਤੀਆਂ। 28-30 ਜਾਣਿਆਂ ਦੀ ਰੋਟੀ ਤਿਆਰ ਕਰ ਦਿੰਦਾ 1 ਘੰਟੇ 'ਚ। ਮਸੀਨ ਵਾਲੀ ਕੰਮ ਹੈ ਇਹਦਾ ਤਾਂ ਮਿੱਤਰੋ। ਬਾਕੀ ਤੁਸੀਂ ਆਪ ਦੇਖ ਲਓ ਹਨਾ, ਆਪਣੇ ਕਿਸੇ ਨੂੰ ਵੀ ਜੇ ਕੋਈ ਘਰ ਦੇ ਰਿਸ਼ਤੇਦਾਰੀ 'ਚ ਵਗ ਜਾਣ, ਆਪਣੇ ਵਾਲੇ ਤਾਂ ਆਪਦੇ ਜੋਗਰੀਆਂ ਦੋ ਲਾਹ ਕੇ ਵੀ ਨਹੀਂ ਖਾਂਦੇ ਹਨਾ, ਉਹ ਵੀ ਇਹ ਨਹੀਂ ਪਤਾ ਬਰਗਰ ਲਿਆਉਣ ਜਾਂ ਢਾਬੇ ਤੋਂ ਲਿਆਉਣ। 28-29 ਬੰਦਿਆਂ ਦੀ ਰੋਟੀ ਇਕੱਲਾ ਜਾਣਾ ਪਕਾ ਰਿਹਾ, ਇਹ ਵੀ ਤਾਂ ਆਖਰ ਨੂੰ ਬੰਦਾ ਹੀ ਆ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਬਈ।